ਤੇਰਾ ਮਾਣ ਗਰੀਬ ਬੰਦਾ ਕਰਕੇ। ਛੱਬੀ ਹਜ਼ਾਰ ਰੁਪਏ ਦੇ ਦੇ। ਨਹੀਂ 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 ਹੁੰਦਾ, ਲਿਆ ਯਾਰ ਛੱਬੀ ਹਜ਼ਾਰ ਨਹੀਂ ਬਾਈ, ਚੌਵੀ ਦਾ ਲੈ ਜਾ। ਤੂੰ ਤੂੰ ਲੈਣਾ ਰੱਖਣ ਨੂੰ ਬੱਕਰਾ, ਮਾਰਨ ਵਾਲੇ ਨੂੰ ਤਾਂ ਦੇਈ ਜਾਂਦੇ ਆ।
ਆ ਬੱਕਰੇ ਦਾ
ਤਾਂ ਦੇਈ ਜਾਂਦੇ ਤੈਨੂੰ।
ਆ ਬੱਕਰੇ ਦਾ ਸੌਦਾ ਹੋਇਆ ਕਿੰਨਾ?
ਹਾਂ ਬਾਈ, ਹੋ ਗਿਆ ਚੌਵੀ ਹਜ਼ਾਰ ਦਾ ਹੋ ਗਿਆ।
ਚੌਵੀ ਦਾ। ਲਓ ਜੀ, ਆਹ ਬੱਕਰੇ ਦਾ ਸੌਦਾ ਹੋਇਆ ਦੋਸਤੋ ਸੂਰੇਵਾਲਾ ਬੱਕਰਾ ਮੰਡੀ ਮੰਡੀ ਤੇ, ਤੇ ਬਹੁਤ ਹੀ ਚੰਗੀ ਕੁਆਲਿਟੀ ਦਾ ਬੱਕਰਾ ਦੋਸਤੋ, ਤੇ ਪੂਰੇ ਚੌਵੀ ਹਜ਼ਾਰ ਰੁਪਏ ਦਾ ਸੌਦਾ ਹੋਇਆ ਦੋਸਤੋ।
ਮੈਂ ਇਹਨੂੰ ਕਿਹਾ ਰੱਖਣ ਨੂੰ ਲੈਣਾ, ਗਰੀਬ ਆਦਮੀ ਹੈ ਯਾਰ। ਨਹੀਂ ਦੇ ਦਾਂਗੇ। ਹਾਂ, ਬਾਹਲਾ ਨਰਮ ਆ ਤੇ ਬਾਹਲਾ ਹੀ ਗਰੀਬ ਆ ਯਾਰ।
ਲਓ ਜੀ ਦੋਸਤੋ, ਕੱਟੇ ਜਿੱਡਾ ਬੱਕਰੇ ਦਾ ਸੌਦਾ ਹੋਇਆ ਸੂਰੇਵਾਲਾ ਬੱਕਰਾ ਮੰਡੀ ਤੇ, ਤੇ ਪੂਰੇ ਟੌਪ ਦਾ ਬੱਕਰਾ ਜੀ।
ਓ ਬੋਲੋ ਹਾਂ ਵਾਲਾਂ ਰੇ।
ਸੰਜੂ ਸਾਹਮਣੇ ਹੋ।
ਸੰਜੂ, ਇੱਧਰ ਮੂੰਹ ਕਰ।
ਵੇਚਣ ਵਾਲੇ ਬਾਈਆਂ ਦਾ ਕਿਹੜਾ ਪਿੰਡ ਆ?
ਇੱਕ ਵਾਰੀ ਹੋਰ ਚੋ ਚੌਵੀ ਹਜ਼ਾਰ ਦਾ।
ਵੇਚਣ ਵੇਚ ਵੇਚ ਸਿੰਘ ਵਾਲਾ ਬਾਈ।
ਸਿੰਘ ਵਾਲਾ ਪਿੰਡ ਆ ਬਾਈ।
ਲਓ ਜੀ ਬਾਈ ਸਿੰਘ ਵਾਲਿਆਂ ਨੇ ਵੇਚਿਆ ਦੋਸਤੋ ਬੱਕਰਾ, ਤੇ ਪੂਰਾ ਟੌਪ ਕੁਆਲਿਟੀ ਦਾ ਬੱਕਰਾ ਦੋਸਤੋ।
ਖੜ ਜਾ ਬਾਈ, ਖੜ ਜਾ। ਉਹ ਨਹੀਂ ਚਾਚਾ ਯਾਰ, ਯਾਰ ਤੇਰੇ ਮੂੰਹ ਨੂੰ ਦਿੱਤਾ ਬੱਕਰਾ, ਤੇਰੀ ਨਮਰਾਈ ਨੂੰ ਵੇਖ ਕੇ ਦਿੱਤਾ ਯਾਰ। ਐ ਥੋੜਾ ਹਜ਼ਾਰ ਪੈਸਾ ਨਾ ਥੋੜਾ ਵੱਧ ਤੂੰ ਰੱਖਣਾ, ਬੋਗ ਦੀ ਜਾਨ ਵਾਜੂ ਯਾਰ। ਐਸੇ ਕਿਹਨੇ ਲੈ ਕੇ ਵੜ ਦੇਣਾ ਯਾਰ ਬਾਈ, ਸੁਣਾ ਖਤਮ ਕਰ।
ਹੂੰ
ਰੱਖਣ ਵਾਲਾ ਆ ਚਲੋ ਭਾਈ, ਚਲੋ ਚਾਚਾ ਲੈ ਜਾ, ਚਲੋ ਬੱਕਰ ਬੱਕਰਾ ਕਾਊਂਟਰ ਪਰ ਲੈ ਕੇ ਚਲੋ ਦਿਖਾਏ।
ਚੱਲ ਭਾਈ ਇੱਕ
ਚਲੋ ਬਾਈ ਯਾਰ, ਤਾਂ ਨਹੀਂ ਕਰਦਾ
ਸੰਜੂ ਇੱਕ ਮਿੰਟ ਹਾਲੇ। ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ, ਪੂਰੇ ਚੌਵੀ ਹਜ਼ਾਰ ਰੁਪਏ ਦਾ ਬੱਕਰਾ ਹੋਇਆ ਦੋਸਤੋ। ਬਾਈ ਫਰੀਦਕੋਟ ਵਾਲੇ ਸੰਜੂ ਨੇ ਲਿਆ ਦੋਸਤੋ, ਤੇ ਬਹੁਤ ਚੰਗੀ ਕੁਆਲਿਟੀ ਦਾ ਬੱਕਰਾ ਦੋਸਤੋ, ਪੂਰੀ ਟੌਪ ਦੀ ਕੁਆਲਿਟੀ ਆ ਦੋਸਤੋ, ਤੇ ਬਹੁਤ ਵਧੀਆ ਸੌਦੇ ਹੁੰਦੇ ਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।
ਅੰਨ ਫੜ।
ਤੇ ਮਿਲਦੇ ਆ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।